ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਏ ਵੇ ਆ ਵੀਰੇ ਜਗਰਾਵਾਂ ਮੰਡੀ ਤੇ ਅੱਜ 19 ਤਰੀਕ ਹੋ ਗਈ। ਬਹੁਤ ਰਸ਼ ਸੀ ਮੰਡੀ ਦੇ ਵਿੱਚ ਘੋੜਿਆਂ ਦਾ। ਤੇ ਅੱਜ ਆਪਾਂ ਆਪਣੇ ਵੱਡੇ ਭਰਾ ਮਲਕੀਤ ਸਿੰਘ ਨੂੰ ਮਿਲਦੇ ਆ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਵੀਰ ਜੀ, ਆਪਣਾ ਐਡਰੈਸ, ਨਾਮ ਤੇ ਪਹਿਲਾਂ ਦਰਸ਼ਕਾਂ ਨਾਲ ਸਾਂਝਾ ਕਰੋ ਜੀ।
ਮੇਰਾ ਜੀ ਪਿੰਡ ਲੰਗ ਹੈ, ਜ਼ਿਲ੍ਹਾ ਪਟਿਆਲਾ।
ਹਾਂਜੀ।
ਨਾਮ ਮੇਰਾ ਮਲਕੀਤ ਸਿੰਘ ਹੈ।
ਠੀਕ ਹੈ ਜੀ।
ਤੇ ਫੋਨ ਨੰਬਰ ਹੈਗਾ ਜੀ 9876933179।
ਠੀਕ ਹੈ। ਇਹ ਕਿੰਨੇ ਜਾਨਵਰ ਲੈ ਕੇ ਆਏ ਵੀਰੇ ਆਪਾਂ ਮੰਡੀ ਦੇ ਵਿੱਚ?
ਦੋ ਲਿਆਏ ਜੀ, ਦੋ ਘੋੜੀਆਂ ਲੈ ਕੇ ਆਏ।
ਠੀਕ ਹੈ ਜੀ, ਠੀਕ ਹੈ। ਤੇ ਇਹ ਜਿਹੜੀ ਘੋੜੀ ਆ ਵੀਰੇ, ਘੋੜੀ ਬਾਰੇ ਇਹਦੇ ਡਿਟੇਲ ਦੇ ਦਿਓ ਸਾਨੂੰ।
ਇਹ 7-8 ਸਾਲ ਉਮਰ ਹੈ ਜੀ ਇਹਦੀ।
ਠੀਕ ਹੈ ਜੀ।
ਇਹ ਰਾਜ ਸੇਕਰੇ ਵਾਲੇ ਦੀ ਘੋੜੀ ਹੈ ਜੀ, ਗੁਜਰਾਤ ਦੇ ਵਿੱਚ ਤਾਂ ਘੋੜਾ।
ਠੀਕ ਹੈ ਜੀ, ਰਾਜ ਸ਼ੇਖਰੇ ਵਾਲਾ।
ਹਾਂ ਜੀ, ਹਾਂ।
ਉਹਦੀ ਬੱਚੀ ਹੈ ਜੀ।
ਇਹ ਤਹਿਸੀਲਦਾਰ ਘੋੜੇ ਤੋਂ ਗੱਭਣ ਹੈ ਜੀ।
ਠੀਕ ਹੈ ਜੀ, ਠੀਕ ਹੈ।
ਉਹ
ਜਿਹੜਾ ਪ੍ਰਧਾਨ ਸਾਹਿਬ ਕੋਲ ਆ ਜੀ?
ਪ੍ਰਧਾਨ ਕੋਲ ਹੈ ਜੀ, ਹਰਿਦੁਆਰ।
ਹਰਿਦੁਆਰ।
ਦਵਿੰਦਰ ਪ੍ਰਧਾਨ ਕੋਲ।
ਠੀਕ ਹੈ ਜੀ। ਕਿੰਨੇ ਟਾਈਮ ਦੀ ਗੱਭਣ ਹੈ ਜੀ ਘੋੜੀ?
7 ਮਹੀਨੇ ਦੀ ਗੱਭਣ ਹੈ ਜੀ।
7 ਮਹੀਨੇ ਦੀ ਚੈੱਕ ਪਾਸ ਘੋੜੀ ਹੈ ਜੀ। ਰਾਜ ਸ਼ੇਖਰੇ ਵਾਲੇ ਦੀ ਬੱਚੀ ਹੈ ਜੀ। ਇਹ ਪ੍ਰਧਾਨ ਸਾਹਿਬ ਵਾਲੇ ਘੋੜੇ ਦੀ, ਹਰਿਦੁਆਰ ਵਾਲੇ ਦੀ ਜੀ, ਤਹਿਸੀਲਦਾਰ ਘੋੜੇ ਦੀ 7 ਮਹੀਨੇ ਦੀ ਚੈੱਕ ਪਾਸ ਘੋੜੀ ਹੈ ਜੀ। ਤੇ ਬਾਬਾ ਜੀ, ਹਾਈਟ ਕਿੰਨੀ ਹੈ ਘੋੜੀ ਦੀ?
62 ਇੰਚ ਹੈ ਜੀ।
62 inch height. ਤੇ ਬਾਬਾ ਜੀ, ਇਹ ਆਪਣੀ ਦੂਜੀ ਘੋੜੀ ਆ ਗਈ।
ਹਾਂ ਜੀ, ਹਾਂ ਜੀ।
ਇਹਦੀ ਡਿਟੇਲ ਦਿਓ ਜੀ ਬਾਬਾ ਜੀ।
ਇਹ ਰਾਜਸਥਾਨ ਤੋਂ ਆਈ ਵੀ ਹੈ ਜੀ।
ਠੀਕ ਹੈ ਜੀ।
ਤੇ ਹੈਗੀ ਅਨਨੋਨ ਹੈ ਜੀ।
ਠੀਕ ਹੈ ਜੀ। ਤੇ ਹੁਣ ਇਹ ਕਿਹੜੇ ਘੋੜੇ ਤੋਂ ਗੱਭਣ ਹੈ ਜੀ?
ਇਹ 66 ਇੰਚ ਦਾ ਇੱਕ ਨਾਗ ਦਾ ਬੱਚਾ ਜੀ, ਇੱਕ ਰੰਗ ਕਾਲਾ ਘੋੜਾ।
ਠੀਕ ਹੈ ਜੀ।
ਉਹ ਤੋਂ ਗੱਭਣ ਹੈ ਜੀ।
ਠੀਕ ਹੈ ਜੀ। ਮਤਲਬ ਉਹ 7 ਮਹੀਨੇ ਚੈੱਕ ਪਾਸ ਆ, ਠੀਕ ਹੈ ਜੀ।
ਇਹ 6 ਦੀ ਹੈ ਜੀ।
ਕੀ ਹਾਈਟ ਆ ਬਾਬਾ ਜੀ ਇਹਦੀ?
ਇਹਦੀ 60 ਇੰਚ।
ਠੀਕ ਹੈ ਜੀ, ਠੀਕ ਹੈ। ਤੇ ਇਹ ਲਓ ਜੀ ਮਿੱਤਰੋ, ਇਹ ਦੋਨੇ ਘੋੜੀਆਂ ਬਾਬਾ ਜੀ ਸੇਲ ਲੈ ਕੇ ਆਏ ਸੀ। ਬਾਬਾ ਜੀ, ਸੇਲ ਵਾਸਤੇ ਲੈ ਕੇ ਆਏ ਸੀ?
ਹਾਂ ਜੀ, ਹਾਂ ਜੀ।
ਠੀਕ ਹੈ ਜੀ, ਠੀਕ ਹੈ। ਬਹੁਤ ਚੰਗੀ ਬਲੱਡ ਲਾਈਨ ਦੀ ਘੋੜੀ ਆ ਦੂਜੀ, ਤੇ ਇਹ ਵੀ ਘੋੜੀ ਨਾਗ ਦੇ ਬੱਚੇ ਤੋਂ, ਚੰਗੇ ਘੋੜੇ ਤੋਂ ਗੱਭਣ ਹੈ। ਤੇ ਬਾਬਾ ਜੀ, ਮੰਡੀ ਦਾ ਮਾਹੌਲ ਕਿੱਦਾਂ ਦਾ ਹੈ? ਮੰਡੀ ਨਰਮ ਹੈ ਜਾਂ ਗਰਮ ਹੈ?
ਬਹੁਤ ਵਧੀਆ ਮਾਹੌਲ ਹੈ ਜੀ।
ਠੀਕ ਹੈ ਜੀ।
ਦੇਖੋ, ਨਰਮ ਗਰਮ ਤਾਂ ਜਿਹੜੇ ਬੰਦੇ ਨੂੰ ਜਿਹੀ ਚੀਜ਼ ਪਸੰਦ ਆਉਂਦੀ ਹੈ, ਉਹਨੇ ਉਹੀ ਚੀਜ਼ ਲੈਣੀ ਹੈ।
ਹਾਂਜੀ, ਹਾਂਜੀ, ਹਾਂਜੀ।
ਪਰ ਮੰਡੀ ਦਾ ਮਾਹੌਲ ਇੰਨਾ ਵਧੀਆ ਵੀ ਦੁੱਖ ਸੁੱਖ ਸਾਰੇ ਭੁੱਲ ਜਾਂਦਾ ਬੰਦਾ ਇੱਥੇ ਆ ਕੇ।
ਬਾਬਾ ਜੀ, ਉਹ ਤਾਂ ਕਹਿੰਦੇ ਨੇ ਦਿਮਾਗ ਤੇ ਜਿਹੜੀ ਟੈਨਸ਼ਨ ਆ, ਉਹ ਮੰਡੀ ਆ ਕੇ ਬੰਦਾ ਇੱਕ ਲਾ ਲਓ ਵੀ ਫਰੈਸ਼ ਜਿਹਾ ਹੋ ਜਾਂਦਾ ਹੈ ਨਾ।
ਸਾਰੇ ਭੈਣ ਭਰਾ ਉਰੇ ਜਿਹੜੇ ਦੂਰ 400-400 ਕਿਲੋਮੀਟਰ ਦੂਰ ਵਾਲੇ ਨੂੰ ਮਿਲ ਜਾਂਦੇ ਨੇ।
ਸਾਰੇ ਮਿਲ ਜਾਂਦੇ ਨੇ। ਜ਼ਿਆਦਾਤਰ ਆਪਾਂ ਨਾ ਘੋੜਿਆਂ ਵਾਲਿਆਂ ਦਾ ਕੀ ਆ, ਆਪਾਂ ਰਿਸ਼ਤੇਦਾਰੀ 'ਚ ਘੱਟ ਵਰਤਦੇ ਆ ਤੇ ਆਪਾਂ ਘੋੜਿਆਂ ਵਾਲਿਆਂ ਨਾਲ ਇੰਨੀ ਕੁ ਜ਼ਿਆਦਾ ਮੁਹੱਬਤ ਆ ਤੇ ਰਿਸ਼ਤੇਦਾਰੀ ਹੋ ਜਾਂਦੀ ਆ, ਜਿਹਨੂੰ ਇੱਕ ਵਾਰ ਮਿਲ ਲੇ, ਚਾਹ ਦਾ ਕੱਪ ਪੀ ਲੇ, ਉਹਦੇ ਹੀ ਹੋ ਜਾਂਦਾ ਹੈ ਨਾ।
ਇਹ ਮਹਾਰਾਜ ਦਾ ਸਬੱਬ ਐਂ ਹੀ ਬਣਾਇਆ ਹੋਇਆ ਜੀ।
ਹਾਂਜੀ। ਤੇ ਬਾਕੀ ਇਧਰ ਬਾਬਾ ਜੀ ਉਹਨਾਂ ਨੂੰ ਤਕਰੀਬਨ ਘੋੜਿਆਂ ਦੇ ਵਿੱਚ ਤੇ ਬਾਬਾ ਜੀ ਉਹਨਾਂ ਨੇ ਬੌਲਦਾਂ ਦਾ ਵੀ ਬਹੁਤ ਲੰਬਾ ਟਾਈਮ ਕੰਮ ਕਰਿਆ, ਬਹੁਤ ਚੰਗੇ ਬੌਲਦ ਭਜਾਏ ਨੇ। ਤੇ ਬਾਬਾ ਜੀ, ਇੱਕ ਵਾਰ ਤੁਹਾਡਾ ਨੰਬਰ ਫੇਰ ਬੋਲ ਦਿਓ ਜੀ ਵਿੱਚ।
98769 ਜੀ, 33179।
ਠੀਕ ਹੈ ਜੀ। ਤੇ ਬਾਬਾ ਜੀ ਦਾ ਨੰਬਰ ਕਰ ਲਿਓ ਮਿੱਤਰੋ ਨੋਟ, ਜੇ ਕਿਸੇ ਮਿੱਤਰ ਨੂੰ ਕੋਈ ਘੋੜੀ ਚੰਗੀ ਲੱਗਦੀ ਹੈ ਤਾਂ ਬਾਬਾ ਜੀ ਨਾਲ ਕੰਟੈਕਟ ਕਰ ਸਕਦਾ। ਬਾਬਾ ਜੀ, ਤੁਸੀਂ ਟਾਈਮ ਟੂ ਟਾਈਮ ਕੱਢ ਕੇ ਸਾਨੂੰ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।